ਵਿੱਚ ਬਾਈ ਇਲੈਕਸ਼ਨ ਦੀ ਗਿਣਤੀ ਹੈ ਜਿਹੜੀ ਹੈ ਕੁਝ ਸਮੇਂ ਬਾਅਦ ਸ਼ੁਰੂ ਹੋ ਜਾਏਗੀ। ਅਲੱਗ-ਅਲੱਗ ਲੇਅਰ ਦੇ ਵਿੱਚ ਜਿਹੜੀ ਪੁਲਿਸ ਫੋਰਸ ਹੈ ਖੜੀ ਹੋਈ ਹੈ। ਤਸਵੀਰਾਂ ਦੇਖ ਸਕਦੇ ਹੋ, ਬੈਰੀਗੇਟਿੰਗ ਹੈ ਜਿਹੜੀ ਉਹ ਕਰ ਦਿੱਤੀ ਗਈ। ਕਿਸੇ ਵੀ ਗੱਡੀ ਨੂੰ, ਮੋਟਰਸਾਈਕਲ ਨੂੰ, ਕਿਸੇ ਨੂੰ ਵੀ ਅੱਗੇ ਹੈ ਜਿਹੜਾ ਨਹੀਂ ਜਾਣ ਦਿੱਤਾ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਬੈਰੀਗੇਟਿੰਗ ਹੈ ਜਿਹੜੀ ਆ ਉਹ ਕੀਤੀ ਹੋਈ। ਜਿਹੜੇ ਜਗ੍ਹਾ ਖਾਲਸਾ ਕਾਲਜ ਦੇ ਵਿੱਚ ਗਿਣਤੀ ਹੈ ਜਿਹੜੀ ਹੈ ਹੋਣ ਜਾ ਰਹੀ ਹੈ ਤੇ ਉਸ ਦੇ ਆਲੇ ਦੁਆਲੇ ਜਿਹੜੇ ਹੈ ਉਹ ਸੁਰੱਖਿਆ ਦੇ ਕੜੇ ਇੰਤਜ਼ਾਮ ਹੈ ਜਿਹੜੇ ਉਹ ਕੀਤੇ ਗਏ ਨੇ। ਤਸਵੀਰਾਂ ਦੇਖ ਸਕਦੇ ਹੋ, ਅਲੱਗ-ਅਲੱਗ ਲੇਅਰ ਦੇ ਵਿੱਚ ਪੁਲਿਸ ਜਿਹੜੀ ਹੈ ਤੈਨਾਤ ਹੈ। ਸੁਰੱਖਿਆ ਦੇ ਕੜੇ ਇੰਤਜ਼ਾਮ ਜਿਹੜੇ ਹੈ ਉਹ ਕੀਤੇ ਗਏ ਨੇ। ਤਸਵੀਰਾਂ ਦੇਖ ਸਕਦੇ ਹੋ, ਲੁਧਿਆਣਾ ਦੇ ਵਿੱਚ ਅੱਜ ਬਾਈ ਇਲੈਕਸ਼ਨ ਨੂੰ ਲੈ ਕੇ ਕਾਊਂਟਿੰਗ ਜਿਹੜੀ ਆ ਹੋਣ ਵਾਲੀ ਆ। ਜਿਹੜੇ ਲੋਕ ਆਲੇ ਦੁਆਲੇ ਗੱਡੀਆਂ ਲਾ ਰਹੇ, ਉਹਨਾਂ ਦੀਆਂ ਗੱਡੀਆਂ ਟੋ ਵੀ ਕਰਾਈਆਂ ਜਾ ਰਹੀਆਂ ਨੇ। ਅਲੱਗ-ਅਲੱਗ ਲੇਅਰ ਦੇ ਵਿੱਚ ਪੁਲਿਸ ਜਿਹੜੀ ਹੈ ਤੈਨਾਤ ਕੀਤੀ ਗਈ ਹੈ ਤੇ ਕੁਝ ਦੇਰ ਬਾਅਦ ਜਿਹੜੀ ਹੈ ਉਹ ਕਾਊਂਟਿੰਗ ਜਿਹੜੀ ਹੈ, ਗਿਣਤੀ ਹੈ ਉਹ ਸ਼ੁਰੂ ਹੋ ਜਾਊਗੀ ਤੇ 10 ਤੋਂ 10:30 ਵਜੇ ਦੇ ਕਰੀਬ ਜਿਹੜੇ ਹੈ ਨਤੀਜੇ ਹੈ ਆਣੇ ਸ਼ੁਰੂ ਹੋ ਜਾਣਗੇ ਕਿ ਕਿਸ ਦੀ ਜਿੱਤ ਹੁੰਦੀ ਹੈ ਤੇ ਕਿਸ ਦੀ ਹਾਰ ਹੁੰਦੀ ਹੈ। ਤਸਵੀਰਾਂ ਦੇਖ ਸਕਦੇ ਹੋ, ਕੈਂਡੀਡੇਟ ਜਿਹੜੇ ਨੇ ਉਹ ਚਾਰ ਪਾਰਟੀਆਂ ਦੇ, ਅਲੱਗ-ਅਲੱਗ ਪਾਰਟੀਆਂ ਦੇ, AAMADMIPARTY, ਕਾਂਗਰਸ, ਅਕਾਲੀ ਦਲ ਤੇ ਬੀਜੇਪੀ। ਕੜਾ ਮੁਕਾਬਲਾ ਤੇ ਹੁਣ ਕੁਛ ਹੀ ਦੇਰ ਬਾਅਦ ਗਿਣਤੀ ਜਿਹੜੀ ਹੈ ਸ਼ੁਰੂ ਹੋ ਜਾਊਗੀ ਤੇ ਨਤੀਜੇ ਵੀ ਹੈ ਜਿਹੜੇ ਹੈ ਉਹ ਆਣੇ ਸ਼ੁਰੂ ਹੋ ਜਾਣੇ ਆ। ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਕਿ ਥੋੜੀ ਦੇਰ ਬਾਅਦ ਗਿਣਤੀ ਜਿਹੜੀ ਹੈ ਸ਼ੁਰੂ ਹੋ ਜਾਣੀ ਹੈ ਤੇ ਉਸ ਤੋਂ ਬਾਅਦ ਨਤੀਜੇ ਜਿਹੜੇ ਆ ਆਣੇ ਸ਼ੁਰੂ ਹੋ ਜੂਗੇ ਤੇ ਨੁਮਾਇੰਦੇ ਜਿਹੜੇ ਆ ਉਹ ਆਣੇ ਸ਼ੁਰੂ ਹੋ ਚੁੱਕੇ ਨੇ। ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਕਿ AAMADMIPARTY ਦੇ ਕੈਂਡੀਡੇਟ ਜਿਹੜੇ ਆ ਸੰਜੀਵ ਅਰੋੜਾ ਤੇ ਹੋਰ ਪਾਰਟੀਆਂ ਦੇ ਕੈਂਡੀਡੇਟ ਹੈ ਜਿਹੜੇ ਉਹ ਵੀ ਪਹੁੰਚਣਗੇ ਤੇ ਕਿਤੇ ਨਾ ਕਿਤੇ ਨਤੀਜੇ ਆ ਜਿਹੜੇ ਆ ਕੁਝ ਸਮੇਂ ਬਾਅਦ ਜਿਹੜੇ ਆ ਸ਼ੁਰੂ ਹੋ ਜਾਣਗੇ। ਜਿੱਥੇ ਕਿ ਲੁਧਿਆਣਾ ਦੇ ਖਾਲਸਾ ਕਾਲਜ ਦੇ ਵਿੱਚ ਜਿੱਥੇ ਕਿ ਗਿਣਤੀ ਜਿਹੜੀ ਹੈ ਸ਼ੁਰੂ ਹੋ ਜਾਏਗੀ, ਗਿਣਤੀ ਜਿਹੜੀ ਹੈ ਸ਼ੁਰੂ ਹੋ ਜਾਏਗੀ ਤੇ ਕੁਛ ਹੀ ਦੇਰ ਬਾਅਦ ਜਿਹੜੇ ਨਤੀਜੇ ਜਿਹੜੇ ਹੈ ਉਹ ਆਣੇ ਸ਼ੁਰੂ ਹੋ ਜਾਣਗੇ। ਸਰ, ਕਿਸ ਤਰੀਕੇ ਨਾਲ ਦੇਖ ਰਹੇ ਹੋ ਗਿਣਤੀ ਜਿਹੜੀ ਹੈ ਥੋੜੀ ਦੇਰ ਬਾਅਦ ਸ਼ੁਰੂ ਹੋ ਜਾਣੀ ਹੈ?
ਬਾਅਦ ਚ, ਬਾਅਦ ਚ, ਪਲੀਜ਼।
ਬਾਅਦ ਚੋਂ ਜੀ। ਇਹ ਕਿਹਾ ਜਾ ਰਿਹਾ ਕਿ ਥੋੜੀ ਦੇਰ ਬਾਅਦ ਗੱਲ ਹੈ ਜਿਹੜੀ ਉਹ ਕੀਤੀ ਜਾਏਗੀ। ਵਾਟਰ ਕੈਨਨ ਦੀਆਂ ਗੱਡੀਆਂ ਜਿਹੜੀਆਂ ਉਹ ਲਗਾਈਆਂ ਗਈਆਂ ਨੇ ਤੇ ਤਸਵੀਰਾਂ ਦੇਖ ਸਕਦੇ ਹੋ, ਆਲੇ ਦੁਆਲੇ ਪੁਲਿਸ ਫੋਰਸ ਜਿਹੜੀ ਹੈ ਤੈਨਾਤ ਕੀਤੀ ਗਈ ਹੈ।
ਤਕਰੀਬਨ 8 ਵਜੇ ਦੇ ਕਰੀਬ ਗਿਣਤੀ ਜਿਹੜੀ ਹੈ ਸ਼ੁਰੂ ਹੋ ਜਾਊਗੀ ਤੇ 10:30 ਵਜੇ ਦੇ ਕਰੀਬ ਨਤੀਜੇ ਜਿਹੜੇ ਹੈ ਨਿਕਲ ਕੇ ਬਾਹਰ ਆ ਜਾਣਗੇ। ਤਸਵੀਰਾਂ ਨੇ ਲੁਧਿਆਣਾ ਦੀਆਂ, ਜਿੱਥੇ ਖਾਲਸਾ ਕਾਲਜ ਦੇ ਬਾਹਰ ਜਿਹੜੀ ਹੈ ਪੁਲਿਸ ਫੋਰਸ ਤੈਨਾਤ ਹੈ ਤੇ ਪਹਿਲੇ 7 ਵਜੇ ਦਾ ਸਮੇਂ ਜਿਹੜਾ ਰੱਖਿਆ ਗਿਆ ਸੀਗਾ ਗਿਣਤੀ ਦਾ, ਤੇ ਬਦਲ ਕੇ ਹੁਣ ਉਹਨੂੰ 8 ਵਜੇ ਜਿਹੜਾ ਉਹ ਕੱਲ੍ਹ ਕਰ ਦਿੱਤਾ ਗਿਆ ਤੇ ਕੁਝ ਸਮੇਂ ਬਾਅਦ ਰੁਝਾਨ ਜਿਹੜੇ ਆ ਨਿਕਲ ਕੇ ਸਾਹਮਣੇ ਆ ਜਾਣਗੇ। 14 ਰਾਊਂਡ ਹੈ ਜਿਹੜੇ ਆ ਉਹ ਹੋਣੇ ਆ ਤੇ ਹੁਣ ਕੁਝ ਸਮੇਂ ਬਾਕੀ ਜਿਹੜਾ ਰਹਿ ਗਿਆ, ਰੁਝਾਨ ਜਿਹੜੇ ਆ ਨਿਕਲ ਕੇ ਸਾਹਮਣੇ ਆ ਜਾਣਗੇ ਕਿ ਕਾਊਂਟਿੰਗ ਜਿਹੜੀ ਹੈ ਸ਼ੁਰੂ ਹੋ ਜਾਏਗੀ। ਜੁੜਿਓ Summer News ਦੇ ਨਾਲ, ਕੈਮਰਾਮੈਨ ਆਕਾਸ਼ ਮੰਡੀ ਦੇ ਨਾਲ ਸੌਰਵ ਅਰੋੜਾ ਦੀ ਰਿਪੋਰਟ। ਧੰਨਵਾਦ। The Summer News ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਲੁਧਿਆਣਾ ਦੇ ਵਿੱਚ ਬਾਈ ਇਲੈਕਸ਼ਨ ਦੀ ਗਿਣਤੀ ਹੈ ਜਿਹੜੀ ਹੈ ਕੁਝ ਸਮੇਂ ਬਾਅਦ ਸ਼ੁਰੂ ਹੋ ਜਾਏਗੀ। ਅਲੱਗ-ਅਲੱਗ ਲੇਅਰ ਦੇ ਵਿੱਚ ਜਿਹੜੀ ਪੁਲਿਸ ਫੋਰਸ ਹੈ ਖੜੀ ਹੋਈ ਹੈ। ਤਸਵੀਰਾਂ ਦੇਖ ਸਕਦੇ ਹੋ, ਬੈਰੀਗੇਟਿੰਗ ਹੈ ਜਿਹੜੀ ਉਹ ਕਰ ਦਿੱਤੀ ਗਈ। ਕਿਸੇ ਵੀ ਗੱਡੀ ਨੂੰ, ਮੋਟਰਸਾਈਕਲ ਨੂੰ, ਕਿਸੇ ਨੂੰ ਵੀ ਅੱਗੇ ਹੈ ਜਿਹੜਾ ਨਹੀਂ ਜਾਣ ਦਿੱਤਾ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਬੈਰੀਗੇਟਿੰਗ ਹੈ ਜਿਹੜੀ ਆ ਉਹ ਕੀਤੀ ਹੋਈ। ਜਿਹੜੇ ਜਗ੍ਹਾ ਖਾਲਸਾ ਕਾਲਜ ਦੇ ਵਿੱਚ ਗਿਣਤੀ ਹੈ ਜਿਹੜੀ ਹੈ ਹੋਣ ਜਾ ਰਹੀ ਹੈ ਤੇ ਉਸ ਦੇ ਆਲੇ ਦੁਆਲੇ ਜਿਹੜੇ ਹੈ ਉਹ ਸੁਰੱਖਿਆ ਦੇ ਕੜੇ ਇੰਤਜ਼ਾਮ ਹੈ ਜਿਹੜੇ ਉਹ ਕੀਤੇ ਗਏ ਨੇ। ਤਸਵੀਰਾਂ ਦੇਖ ਸਕਦੇ ਹੋ, ਅਲੱਗ-ਅਲੱਗ ਲੇਅਰ ਦੇ ਵਿੱਚ ਪੁਲਿਸ ਜਿਹੜੀ ਹੈ ਤੈਨਾਤ ਹੈ, ਸੁਰੱਖਿਆ ਦੇ ਕੜੇ ਇੰਤਜ਼ਾਮ ਜਿਹੜੇ ਹੈ ਉਹ ਕੀਤੇ ਗਏ ਨੇ। ਤਸਵੀਰਾਂ ਦੇਖ ਸਕਦੇ ਹੋ, ਲੁਧਿਆਣਾ ਦੇ ਵਿੱਚ ਅੱਜ ਬਾਈ ਇਲੈਕਸ਼ਨ ਨੂੰ ਲੈ ਕੇ ਕਾਊਂਟਿੰਗ ਜਿਹੜੀ ਆ ਹੋਣ ਵਾਲੀ ਆ। ਜਿਹੜੇ ਲੋਕ ਆਲੇ ਦੁਆਲੇ ਗੱਡੀਆਂ ਲਾ ਰਹੇ ਉਹਨਾਂ ਦੀਆਂ ਗੱਡੀਆਂ ਟੋ ਵੀ ਕਰਾਈਆਂ ਜਾ ਰਹੀਆਂ ਨੇ। ਅਲੱਗ-ਅਲੱਗ ਲੇਅਰ ਦੇ ਵਿੱਚ ਪੁਲਿਸ ਜਿਹੜੀ ਹੈ ਤੈਨਾਤ ਕੀਤੀ ਗਈ ਹੈ ਤੇ ਕੁਝ ਦੇਰ ਬਾਅਦ ਜਿਹੜੀ ਹੈ ਉਹ ਕਾਊਂਟਿੰਗ ਜਿਹੜੀ ਹੈ, ਗਿਣਤੀ ਹੈ ਉਹ ਸ਼ੁਰੂ ਹੋ ਜਾਊਗੀ ਤੇ 10 ਤੋਂ 10:30 ਵਜੇ ਦੇ ਕਰੀਬ ਜਿਹੜੇ ਹੈ ਨਤੀਜੇ ਹੈ ਆਉਣੇ ਸ਼ੁਰੂ ਹੋ ਜਾਣਗੇ ਕਿ ਕਿਸ ਦੀ ਜਿੱਤ ਹੁੰਦੀ ਹੈ ਤੇ ਕਿਸ ਦੀ ਹਾਰ ਹੁੰਦੀ ਹੈ। ਤਸਵੀਰਾਂ ਦੇਖ ਸਕਦੇ ਹੋ, ਕੈਂਡੀਡੇਟ ਜਿਹੜੇ ਨੇ ਉਹ ਚਾਰ ਪਾਰਟੀਆਂ ਦੇ, ਅਲੱਗ-ਅਲੱਗ ਪਾਰਟੀਆਂ ਦੇ, AAMADMIPARTY, ਕਾਂਗਰਸ, ਅਕਾਲੀ ਦਲ ਤੇ ਬੀਜੇਪੀ। ਕੜਾ ਮੁਕਾਬਲਾ ਤੇ ਹੁਣ ਕੁਛ ਹੀ ਦੇਰ ਬਾਅਦ ਗਿਣਤੀ ਜਿਹੜੀ ਹੈ ਸ਼ੁਰੂ ਹੋ ਜਾਊਗੀ ਤੇ ਨਤੀਜੇ ਵੀ ਹੈ ਜਿਹੜੇ ਹੈ ਉਹ ਆਣੇ ਸ਼ੁਰੂ ਹੋ ਜਾਣੇ ਆ। ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਕਿ ਥੋੜੀ ਦੇਰ ਬਾਅਦ ਗਿਣਤੀ ਜਿਹੜੀ ਹੈ ਸ਼ੁਰੂ ਹੋ ਜਾਣੀ ਹੈ ਤੇ ਉਸ ਤੋਂ ਬਾਅਦ ਨਤੀਜੇ ਜਿਹੜੇ ਆ ਆਣੇ ਸ਼ੁਰੂ ਹੋ ਜੂਗੇ ਤੇ ਨੁਮਾਇੰਦੇ ਜਿਹੜੇ ਆ ਉਹ ਆਣੇ ਸ਼ੁਰੂ ਹੋ ਚੁੱਕੇ ਨੇ। ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਕਿ AAMADMIPARTY ਦੇ ਕੈਂਡੀਡੇਟ ਜਿਹੜੇ ਆ ਸੰਜੀਵ ਅਰੋੜਾ ਤੇ ਹੋਰ ਪਾਰਟੀਆਂ ਦੇ ਕੈਂਡੀਡੇਟ ਹੈ ਜਿਹੜੇ ਉਹ ਵੀ ਪਹੁੰਚਣਗੇ ਤੇ ਕਿਤੇ ਨਾ ਕਿਤੇ ਨਤੀਜੇ ਜਿਹੜੇ ਆ ਕੁਝ ਸਮੇਂ ਬਾਅਦ ਜਿਹੜੇ ਆ ਸ਼ੁਰੂ ਹੋ ਜਾਣਗੇ। ਜਿੱਥੇ ਕਿ ਲੁਧਿਆਣਾ ਦੇ ਖਾਲਸਾ ਕਾਲਜ ਦੇ ਵਿੱਚ ਜਿੱਥੇ ਕਿ ਗਿਣਤੀ ਜਿਹੜੀ ਹੈ ਸ਼ੁਰੂ ਹੋ ਜਾਏਗੀ।
ਗਿਣਤੀ ਜਿਹੜੀ ਹੈ ਸ਼ੁਰੂ ਹੋ ਜਾਏਗੀ ਤੇ ਕੁਛ ਹੀ ਦੇਰ ਬਾਅਦ ਜਿਹੜੇ ਨਤੀਜੇ ਜਿਹੜੇ ਹੈ ਉਹ ਆਣੇ ਸ਼ੁਰੂ ਹੋ ਜਾਣਗੇ। ਸਰ, ਕਿਸ ਤਰੀਕੇ ਨਾਲ ਦੇਖ ਰਹੇ ਹੋ, ਗਿਣਤੀ ਜਿਹੜੀ ਹੈ ਥੋੜੀ ਦੇਰ ਬਾਅਦ ਸ਼ੁਰੂ ਹੋ ਜਾਣੀ ਹੈ?
ਬਾਅਦ 'ਚ, ਬਾਅਦ 'ਚ, ਪਲੀਜ਼।
ਬਾਅਦ ਚੋਂ ਜੀ। ਇਹ ਕਿਹਾ ਜਾ ਰਿਹਾ ਕਿ ਥੋੜੀ ਦੇਰ ਬਾਅਦ ਗੱਲ ਹੈ ਜਿਹੜੀ ਉਹ ਕੀਤੀ ਜਾਏਗੀ। ਵਾਟਰ ਕੈਨਨ ਦੀਆਂ ਗੱਡੀਆਂ ਜਿਹੜੀਆਂ ਉਹ ਲਗਾਈਆਂ ਗਈਆਂ ਨੇ ਤੇ ਤਸਵੀਰਾਂ ਦੇਖ ਸਕਦੇ ਹੋ, ਆਲੇ ਦੁਆਲੇ ਪੁਲਿਸ ਫੋਰਸ ਜਿਹੜੀ ਹੈ ਤੈਨਾਤ ਕੀਤੀ ਗਈ ਹੈ। ਤਕਰੀਬਨ 8 ਵਜੇ ਦੇ ਕਰੀਬ ਗਿਣਤੀ ਜਿਹੜੀ ਹੈ ਸ਼ੁਰੂ ਹੋ ਜਾਊਗੀ ਤੇ 10:30 ਵਜੇ ਦੇ ਕਰੀਬ ਨਤੀਜੇ ਜਿਹੜੇ ਹੈ ਨਿਕਲ ਕੇ ਬਾਹਰ ਆ ਜਾਣਗੇ। ਤਸਵੀਰਾਂ ਨੇ ਲੁਧਿਆਣਾ ਦੀਆਂ, ਜਿੱਥੇ ਖਾਲਸਾ ਕਾਲਜ ਦੇ ਬਾਹਰ ਜਿਹੜੀ ਹੈ ਪੁਲਿਸ ਫੋਰਸ ਤੈਨਾਤ ਹੈ ਤੇ ਪਹਿਲੇ 7 ਵਜੇ ਦਾ ਸਮੇਂ ਜਿਹੜਾ ਰੱਖਿਆ ਗਿਆ ਸੀਗਾ ਗਿਣਤੀ ਦਾ ਤੇ ਬਦਲ ਕੇ ਹੁਣ ਉਹਨੂੰ 8 ਵਜੇ ਜਿਹੜਾ ਉਹ ਕੱਲ ਕਰ ਦਿੱਤਾ ਗਿਆ ਤੇ ਕੁਝ ਸਮੇਂ ਬਾਅਦ ਰੁਝਾਨ ਜਿਹੜੇ ਆ ਨਿਕਲ ਕੇ ਸਾਹਮਣੇ ਆ ਜਾਣਗੇ। 14 ਰਾਊਂਡ ਹੈ ਜਿਹੜੇ ਆ ਉਹ ਹੋਣੇ ਆ ਤੇ ਹੁਣ ਕੁਝ ਸਮੇਂ ਬਾਕੀ ਜਿਹੜਾ ਰਹਿ ਗਿਆ, ਰੁਝਾਨ ਜਿਹੜੇ ਆ ਨਿਕਲ ਕੇ ਸਾਹਮਣੇ ਆ ਜਾਣਗੇ ਕਿ ਕਾਊਂਟਿੰਗ ਜਿਹੜੀ ਹੈ ਸ਼ੁਰੂ ਹੋ ਜਾਏਗੀ। ਜੁੜਿਓ Summer News ਦੇ ਨਾਲ, ਕੈਮਰਾਮੈਨ ਆਕਾਸ਼ ਮੰਡੀ ਦੇ ਨਾਲ ਸੌਰਵ ਅਰੋੜਾ ਦੀ ਰਿਪੋਰਟ। ਧੰਨਵਾਦ। The Summer News ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਲੁਧਿਆਣਾ ਦੇ ਵਿੱਚ ਬਾਈ ਇਲੈਕਸ਼ਨ ਦੀ ਗਿਣਤੀ ਹੈ ਜਿਹੜੀ ਹੈ ਕੁਝ ਸਮੇਂ ਬਾਅਦ ਸ਼ੁਰੂ ਹੋ ਜਾਏਗੀ। ਅਲੱਗ-ਅਲੱਗ ਲੇਅਰ ਦੇ ਵਿੱਚ ਜਿਹੜੀ ਪੁਲਿਸ ਫੋਰਸ ਹੈ ਖੜੀ ਹੋਈ ਹੈ, ਤਸਵੀਰਾਂ ਦੇਖ ਸਕਦੇ ਹੋ। ਬੈਰੀਗੇਟਿੰਗ ਹੈ ਜਿਹੜੀ ਉਹ ਕਰ ਦਿੱਤੀ ਗਈ, ਕਿਸੇ ਵੀ ਗੱਡੀ ਨੂੰ, ਮੋਟਰਸਾਈਕਲ ਨੂੰ, ਕਿਸੇ ਨੂੰ ਵੀ ਅੱਗੇ ਹੈ ਜਿਹੜਾ ਨਹੀਂ ਜਾਣ ਦਿੱਤਾ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਬੈਰੀਗੇਟਿੰਗ ਹੈ ਜਿਹੜੀ ਆ ਉਹ ਕੀਤੀ ਹੋਈ। ਜਿਹੜੇ ਜਗ੍ਹਾ ਖਾਲਸਾ ਕਾਲਜ ਦੇ ਵਿੱਚ ਗਿਣਤੀ ਹੈ ਜਿਹੜੀ ਹੈ ਹੋਣ ਜਾ ਰਹੀ ਹੈ ਤੇ ਉਸ ਦੇ ਆਲੇ ਦੁਆਲੇ ਜਿਹੜੇ ਹੈ ਉਹ ਸੁਰੱਖਿਆ ਦੇ ਕੜੇ ਇੰਤਜ਼ਾਮ ਹੈ ਜਿਹੜੇ ਉਹ ਕੀਤੇ ਗਏ ਨੇ। ਤਸਵੀਰਾਂ ਦੇਖ ਸਕਦੇ ਹੋ, ਅਲੱਗ-ਅਲੱਗ ਲੇਅਰ ਦੇ ਵਿੱਚ ਪੁਲਿਸ ਜਿਹੜੀ ਹੈ ਤੈਨਾਤ ਹੈ, ਸੁਰੱਖਿਆ ਦੇ ਕੜੇ ਇੰਤਜ਼ਾਮ ਜਿਹੜੇ ਹੈ ਉਹ ਕੀਤੇ ਗਏ ਨੇ। ਤਸਵੀਰਾਂ ਦੇਖ ਸਕਦੇ ਹੋ, ਲੁਧਿਆਣਾ ਦੇ ਵਿੱਚ ਅੱਜ ਬਾਈ ਇਲੈਕਸ਼ਨ ਨੂੰ ਲੈ ਕੇ ਕਾਊਂਟਿੰਗ ਜਿਹੜੀ ਆ ਹੋਣ ਵਾਲੀ ਆ। ਜਿਹੜੇ ਲੋਕ ਆਲੇ ਦੁਆਲੇ ਗੱਡੀਆਂ ਲਾ ਰਹੇ ਉਹਨਾਂ ਦੀਆਂ ਗੱਡੀਆਂ ਟੋ ਵੀ ਕਰਾਈਆਂ ਜਾ ਰਹੀਆਂ ਨੇ। ਅਲੱਗ-ਅਲੱਗ ਲੇਅਰ ਦੇ ਵਿੱਚ ਪੁਲਿਸ ਜਿਹੜੀ ਹੈ ਤੈਨਾਤ ਕੀਤੀ ਗਈ ਹੈ ਤੇ ਕੁਝ ਦੇਰ ਬਾਅਦ ਜਿਹੜੀ ਹੈ ਉਹ ਕਾਊਂਟਿੰਗ ਜਿਹੜੀ ਹੈ, ਗਿਣਤੀ ਹੈ ਉਹ ਸ਼ੁਰੂ ਹੋ ਜਾਊਗੀ ਤੇ 10 ਤੋਂ 10:30 ਵਜੇ ਦੇ ਕਰੀਬ ਜਿਹੜੇ ਹੈ ਨਤੀਜੇ ਹੈ ਆਣੇ ਸ਼ੁਰੂ ਹੋ ਜਾਣਗੇ ਕਿ ਕਿਸ ਦੀ ਜਿੱਤ ਹੁੰਦੀ ਹੈ ਤੇ ਕਿਸ ਦੀ ਹਾਰ ਹੁੰਦੀ ਹੈ। ਤਸਵੀਰਾਂ ਦੇਖ ਸਕਦੇ ਹੋ, ਕੈਂਡੀਡੇਟ ਜਿਹੜੇ ਨੇ ਉਹ ਚਾਰ ਪਾਰਟੀਆਂ ਦੇ, ਅਲੱਗ-ਅਲੱਗ ਪਾਰਟੀਆਂ ਦੇ, AAMADMIPARTY, ਕਾਂਗਰਸ, ਅਕਾਲੀ ਦਲ ਤੇ ਬੀਜੇਪੀ। ਕੜਾ ਮੁਕਾਬਲਾ ਤੇ ਹੁਣ ਕੁਛ ਹੀ ਦੇਰ ਬਾਅਦ ਗਿਣਤੀ ਜਿਹੜੀ ਹੈ ਸ਼ੁਰੂ ਹੋ ਜਾਊਗੀ ਤੇ ਨਤੀਜੇ ਵੀ ਹੈ ਜਿਹੜੇ ਹੈ ਉਹ ਆਣੇ ਸ਼ੁਰੂ ਹੋ ਜਾਣੇ ਆ। ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਕਿ ਥੋੜੀ ਦੇਰ ਬਾਅਦ ਗਿਣਤੀ ਜਿਹੜੀ ਹੈ ਸ਼ੁਰੂ ਹੋ ਜਾਣੀ ਹੈ ਤੇ ਉਸ ਤੋਂ ਬਾਅਦ ਨਤੀਜੇ ਜਿਹੜੇ ਆ ਆਣੇ ਸ਼ੁਰੂ ਹੋ ਜੂਗੇ ਤੇ ਨੁਮਾਇੰਦੇ ਜਿਹੜੇ ਆ ਉਹ ਆਣੇ ਸ਼ੁਰੂ ਹੋ ਚੁੱਕੇ ਨੇ। ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਕਿ ਕਿ AAMADMIPARTY ਦੇ ਕੈਂਡੀਡੇਟ ਜਿਹੜੇ ਆ ਸੰਜੀਵ ਅਰੋੜਾ ਤੇ ਹੋਰ ਪਾਰਟੀਆਂ ਦੇ ਕੈਂਡੀਡੇਟ ਹੈ ਜਿਹੜੇ ਉਹ ਵੀ ਪਹੁੰਚਣਗੇ ਤੇ ਕਿਤੇ ਨਾ ਕਿਤੇ ਨਤੀਜੇ ਜਿਹੜੇ ਆ ਕੁਝ ਸਮੇਂ ਬਾਅਦ ਜਿਹੜੇ ਆ ਸ਼ੁਰੂ ਹੋ ਜਾਣਗੇ, ਜਿੱਥੇ ਕਿ ਲੁਧਿਆਣਾ ਦੇ ਖਾਲਸਾ ਕਾਲਜ ਦੇ ਵਿੱਚ ਜਿੱਥੇ ਕਿ ਗਿਣਤੀ ਜਿਹੜੀ ਹੈ ਸ਼ੁਰੂ ਹੋ ਜਾਏਗੀ, ਗਿਣਤੀ ਜਿਹੜੀ ਹੈ ਸ਼ੁਰੂ ਹੋ ਜਾਏਗੀ ਤੇ ਕੁਛ ਹੀ ਦੇਰ ਬਾਅਦ ਜਿਹੜੇ ਨਤੀਜੇ ਜਿਹੜੇ ਹੈ ਉਹ ਆਣੇ ਸ਼ੁਰੂ ਹੋ ਜਾਣਗੇ। ਸਰ, ਕਿਸ ਤਰੀਕੇ ਨਾਲ ਦੇਖ ਰਹੇ ਹੋ ਗਿਣਤੀ ਜਿਹੜੀ ਹੈ ਥੋੜੀ ਦੇਰ ਬਾਅਦ ਸ਼ੁਰੂ ਹੋ ਜਾਣੀ ਹੈ?
ਬਾਅਦ 'ਚ, ਬਾਅਦ 'ਚ, ਪਲੀਜ਼।
ਬਾਅਦ ਚੋਂ ਜੀ। ਇਹ ਕਿਹਾ ਜਾ ਰਿਹਾ ਕਿ ਥੋੜੀ ਦੇਰ ਬਾਅਦ ਗੱਲ ਹੈ ਜਿਹੜੀ ਉਹ ਕੀਤੀ ਜਾਏਗੀ। ਵਾਟਰ ਕੈਨਨ ਦੀਆਂ ਗੱਡੀਆਂ ਜਿਹੜੀਆਂ ਉਹ ਲਗਾਈਆਂ ਗਈਆਂ ਨੇ ਤੇ ਤਸਵੀਰਾਂ ਦੇਖ ਸਕਦੇ ਹੋ, ਆਲੇ ਦੁਆਲੇ ਪੁਲਿਸ ਫੋਰਸ ਜਿਹੜੀ ਹੈ ਤੈਨਾਤ ਕੀਤੀ ਗਈ ਹੈ। ਤਕਰੀਬਨ 8 ਵਜੇ ਦੇ ਕਰੀਬ ਗਿਣਤੀ ਜਿਹੜੀ ਹੈ ਸ਼ੁਰੂ ਹੋ ਜਾਊਗੀ ਤੇ 10:30 ਵਜੇ ਦੇ ਕਰੀਬ ਨਤੀਜੇ ਜਿਹੜੇ ਹੈ ਨਿਕਲ ਕੇ ਬਾਹਰ ਆ ਜਾਣਗੇ। ਤਸਵੀਰਾਂ ਨੇ ਲੁਧਿਆਣਾ ਦੀਆਂ, ਜਿੱਥੇ ਖਾਲਸਾ ਕਾਲਜ ਦੇ ਬਾਹਰ ਜਿਹੜੀ ਹੈ ਪੁਲਿਸ ਫੋਰਸ ਤੈਨਾਤ ਹੈ ਤੇ ਪਹਿਲੇ 7 ਵਜੇ ਦਾ ਸਮੇਂ ਜਿਹੜਾ ਰੱਖਿਆ ਗਿਆ ਸੀਗਾ ਗਿਣਤੀ ਦਾ ਤੇ ਬਦਲ ਕੇ ਹੁਣ ਉਹਨੂੰ 8 ਵਜੇ ਜਿਹੜਾ ਉਹ ਕੱਲ੍ਹ ਕਰ ਦਿੱਤਾ ਗਿਆ ਤੇ ਕੁਝ ਸਮੇਂ ਬਾਅਦ ਰੁਝਾਨ ਜਿਹੜੇ ਆ ਨਿਕਲ ਕੇ ਸਾਹਮਣੇ ਆ ਜਾਣਗੇ। 14 ਰਾਊਂਡ ਹੈ ਜਿਹੜੇ ਆ ਉਹ ਹੋਣੇ ਆ ਤੇ ਹੁਣ ਕੁਝ ਸਮੇਂ ਬਾਕੀ ਜਿਹੜਾ ਰਹਿ ਗਿਆ, ਰੁਝਾਨ ਜਿਹੜੇ ਆ ਨਿਕਲ ਕੇ ਸਾਹਮਣੇ ਆ ਜਾਣਗੇ ਕਿ ਤੇ ਕਾਊਂਟਿੰਗ ਜਿਹੜੀ ਹੈ ਸ਼ੁਰੂ ਹੋ ਜਾਏਗੀ। ਜੁੜਿਓ Summer News ਦੇ ਨਾਲ, ਕੈਮਰਾਮੈਨ ਆਕਾਸ਼ ਮੰਡੀ ਦੇ ਨਾਲ ਸੌਰਵ ਅਰੋੜਾ ਦੀ ਰਿਪੋਰਟ। ਧੰਨਵਾਦ। The Summer News ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਲੁਧਿਆਣਾ ਦੇ ਵਿੱਚ ਬਾਈ ਇਲੈਕਸ਼ਨ ਦੀ ਗਿਣਤੀ ਹੈ ਜਿਹੜੀ ਹੈ ਕੁਝ ਸਮੇਂ ਬਾਅਦ ਸ਼ੁਰੂ ਹੋ ਜਾਏਗੀ। ਅਲੱਗ-ਅਲੱਗ ਲੇਅਰ ਦੇ ਵਿੱਚ ਜਿਹੜੀ ਪੁਲਿਸ ਫੋਰਸ ਹੈ ਖੜੀ ਹੋਈ ਹੈ, ਤਸਵੀਰਾਂ ਦੇਖ ਸਕਦੇ ਹੋ। ਬੈਰੀਗੇਟਿੰਗ ਹੈ ਜਿਹੜੀ ਉਹ ਕਰ ਦਿੱਤੀ ਗਈ, ਕਿਸੇ ਵੀ ਗੱਡੀ ਨੂੰ, ਮੋਟਰਸਾਈਕਲ ਨੂੰ, ਕਿਸੇ ਨੂੰ ਵੀ ਅੱਗੇ ਹੈ ਜਿਹੜਾ ਨਹੀਂ ਜਾਣ ਦਿੱਤਾ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਬੈਰੀਗੇਟਿੰਗ ਹੈ ਜਿਹੜੀ ਆ ਉਹ ਕੀਤੀ ਹੋਈ। ਜਿਹੜੇ ਜਗ੍ਹਾ ਖਾਲਸਾ ਕਾਲਜ ਦੇ ਵਿੱਚ ਗਿਣਤੀ ਹੈ ਜਿਹੜੀ ਹੈ ਹੋਣ ਜਾ ਰਹੀ ਹੈ ਤੇ ਉਸ ਦੇ ਆਲੇ ਦੁਆਲੇ ਜਿਹੜੇ ਹੈ ਉਹ ਸੁਰੱਖਿਆ ਦੇ ਕੜੇ ਇੰਤਜ਼ਾਮ ਹੈ ਜਿਹੜੇ ਉਹ ਕੀਤੇ ਗਏ ਨੇ। ਤਸਵੀਰਾਂ ਦੇਖ ਸਕਦੇ ਹੋ, ਅਲੱਗ-ਅਲੱਗ ਲੇਅਰ ਦੇ ਵਿੱਚ ਪੁਲਿਸ ਜਿਹੜੀ ਹੈ ਤੈਨਾਤ ਹੈ, ਸੁਰੱਖਿਆ ਦੇ ਕੜੇ ਇੰਤਜ਼ਾਮ ਜਿਹੜੇ ਹੈ ਉਹ ਕੀਤੇ ਗਏ ਨੇ। ਤਸਵੀਰਾਂ ਦੇਖ ਸਕਦੇ ਹੋ, ਲੁਧਿਆਣਾ ਦੇ ਵਿੱਚ ਅੱਜ ਬਾਈ ਇਲੈਕਸ਼ਨ ਨੂੰ ਲੈ ਕੇ ਕਾਊਂਟਿੰਗ ਜਿਹੜੀ ਆ ਹੋਣ ਵਾਲੀ ਆ। ਜਿਹੜੇ ਲੋਕ ਆਲੇ ਦੁਆਲੇ ਗੱਡੀਆਂ ਲਾ ਰਹੇ ਉਹਨਾਂ ਦੀਆਂ ਗੱਡੀਆਂ ਟੋ ਵੀ ਕਰਾਈਆਂ ਜਾ ਰਹੀਆਂ ਨੇ। ਅਲੱਗ-ਅਲੱਗ ਲੇਅਰ ਦੇ ਵਿੱਚ ਪੁਲਿਸ ਜਿਹੜੀ ਹੈ ਤੈਨਾਤ ਕੀਤੀ ਗਈ ਹੈ ਤੇ ਕੁਝ ਦੇਰ ਬਾਅਦ ਜਿਹੜੀ ਹੈ ਉਹ ਕਾਊਂਟਿੰਗ ਜਿਹੜੀ ਹੈ, ਗਿਣਤੀ ਹੈ ਉਹ ਸ਼ੁਰੂ ਹੋ ਜਾਊਗੀ ਤੇ 10 ਤੋਂ 10:30 ਵਜੇ ਦੇ ਕਰੀਬ ਜਿਹੜੇ ਹੈ ਨਤੀਜੇ ਹੈ ਆਣੇ ਸ਼ੁਰੂ ਹੋ ਜਾਣਗੇ ਕਿ ਕਿਸ ਦੀ ਜਿੱਤ ਹੁੰਦੀ ਹੈ ਤੇ ਕਿਸ ਦੀ ਹਾਰ ਹੁੰਦੀ ਹੈ। ਤਸਵੀਰਾਂ ਦੇਖ ਸਕਦੇ ਹੋ, ਕੈਂਡੀਡੇਟ ਜਿਹੜੇ ਨੇ ਉਹ ਚਾਰ ਪਾਰਟੀਆਂ ਦੇ, ਅਲੱਗ-ਅਲੱਗ ਪਾਰਟੀਆਂ ਦੇ, AAMADMIPARTY, Congress, Akali Dal ਤੇ ਬੀਜੇਪੀ।
ਕੜਾ ਮੁਕਾਬਲਾ ਤੇ ਹੁਣ ਕੁਛ ਹੀ ਦੇਰ ਬਾਅਦ ਗਿਣਤੀ ਜਿਹੜੀ ਹੈ ਸ਼ੁਰੂ ਹੋ ਜਾਊਗੀ ਤੇ ਨਤੀਜੇ ਵੀ ਹੈ ਜਿਹੜੇ ਹੈ ਉਹ ਆਣੇ ਸ਼ੁਰੂ ਹੋ ਜਾਣੇ ਹੈ। ਤਸਵੀਰਾਂ ਦੇਖ ਸਕਦੇ ਹੋ ਜਿੱਥੇ ਕਿ ਥੋੜੀ ਦੇਰ ਬਾਅਦ ਗਿਣਤੀ ਜਿਹੜੀ ਹੈ ਸ਼ੁਰੂ ਹੋ ਜਾਣੀ ਹੈ ਤੇ ਉਸ ਤੋਂ ਬਾਅਦ ਨਤੀਜੇ ਜਿਹੜੇ ਆ ਆਣੇ ਸ਼ੁਰੂ ਹੋ ਜੂਗੇ ਤੇ ਨੁਮਾਇੰਦੇ ਜਿਹੜੇ ਆ ਉਹ ਆਣੇ ਸ਼ੁਰੂ ਹੋ ਚੁੱਕੇ ਨੇ। ਤਸਵੀਰਾਂ ਦੇਖ ਸਕਦੇ ਹੋ ਜਿੱਥੇ ਕਿ AAMADMIPARTY ਦੇ ਕੈਂਡੀਡੇਟ ਜਿਹੜੇ ਆ ਸੰਜੀਵ ਅਰੋੜਾ ਤੇ ਹੋਰ ਪਾਰਟੀਆਂ ਦੇ ਕੈਂਡੀਡੇਟ ਹੈ ਜਿਹੜੇ ਉਹ ਵੀ ਪਹੁੰਚਣਗੇ।